ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਹੈਗੇ ਆਪਾਂ ਜਿਹੜਾ ਅਸੀਂ ਪਿੱਛੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ। ਇਹ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਗੁਰਦਿੱਤਾ ਜੀ ਦੀ ਯਾਦ 'ਚ ਆ ਤੇ Jindwari ਪਿੰਡ ਆ ਤੇ ਅਨੰਦਪੁਰ ਸਾਹਿਬ ਤੇ ਨੰਗਲ ਦੇ ਵਿੱਚ ਆ। ਨੰਗਲ ਵੀ ਇੱਥੋਂ 12-13 ਕਿਲੋਮੀਟਰ ਦੀ ਦੂਰੀ ਤੇ, ਤੇ ਅਨੰਦਪੁਰ ਸਾਹਿਬ ਵੀ ਤੇ ਇੰਨੀ ਕੁ ਦੂਰੀ ਤੇ ਆ। ਇਹ ਗੁਰਦੁਆਰਾ ਸਾਹਿਬ ਬਾਬਾ ਗੁਰਦਿੱਤਾ ਜੀ ਦੀ ਯਾਦ ਵਿੱਚ ਬਣਾਇਆ ਗਿਆ ਹੈ ਤੇ ਆਲੇ ਦੁਆਲੇ ਅਸੀਂ ਦੇਖੋ ਸਾਹਮਣੇ ਪਹਾੜੀਆਂ ਜੀ ਤੇ ਸਾਹਮਣੇ ਆਹ ਨੈਣਾ ਦੇਵੀ ਮੰਦਿਰ ਆ ਤੇ ਇੱਧਰ ਗੁਰਦੁਆਰਾ ਅਨੰਦਪੁਰ ਸਾਹਿਬ ਜੀ ਰਹਿ ਗਿਆ ਤੇ 12-13 ਕਿਲੋਮੀਟਰ ਦੀ ਦੂਰੀ ਤੇ, ਤੇ ਲਹਿੰਦੇ ਹੱਥ ਗੁਰਦੁਆਰਾ ਬਗੌਰ ਸਾਹਿਬ ਨੰਗਲ 'ਚ। ਤੇ ਇੱਥੇ ਭਾਈ ਗੁਲਾਬ ਸਿੰਘ ਜੀ ਲਿਖੇ ਹਨ ਤੇ ਇੱਥੇ ਗੁਰੂ ਗੋਬਿੰਦ ਸਿੰਘ ਵੀ ਜਾਂ ਭਲਾਣ ਤੋਂ ਹੁੰਦੇ ਹੋਏ ਇੱਥੇ ਹੋ ਕੇ ਗਏ ਸਨ। ਤੁਸੀਂ ਆਪਣੇ ਇਤਿਹਾਸ ਦੇ ਵਿੱਚ ਇੱਕ ਗੱਲ ਸੁਣੀ ਹੋਊਗੀ ਕਿ ਬਾਬਾ ਗੁਰਦਿੱਤਾ ਜੀ ਨੇ ਇੱਕ ਮਰੀ ਗਾਂ ਨੂੰ ਜੀਂਦਾ ਕਰਤਾ ਸੀ ਤੇ ਉਦੋਂ ਕਿੱਥੇ ਦੀ ਘਟਨਾ ਸੀ ਜਾਂ ਕਿੱਥੇ ਨਹੀਂ, ਉਹ ਆਪਾਂ ਨੂੰ ਸ਼ਾਇਦ ਨਹੀਂ ਪਤਾ ਹੋਊਗਾ। ਉਹ ਜਿਹੜੀ ਇੱਥੇ ਕਰਾਮਾਤ ਵਾਪਰੀ ਸੀ, ਉਹ ਇਹੀ ਜਗ੍ਹਾ ਸੀ ਜਿਹੜੀ ਪਿੱਛੇ ਦੇਖਦੇ ਹਾਂ। ਧੰਨ ਧੰਨ ਬਾਬਾ ਗੁਰਦਿੱਤਾ ਜੀ ਦਾ ਜਿਹੜਾ ਉਸ ਵੇਲੇ ਸਥਾਨ ਸੀ, ਉਹ ਕੀਰਤਪੁਰ ਸਾਹਿਬ ਦੇ ਕੋਲ ਉਹਨਾਂ ਉੱਥੇ ਆਪਣੇ ਰਹਿੰਦੇ, ਉੱਥੇ ਰਿਹਾ ਸੀ। ਇਸ ਵਿੱਚ ਦਰਜ ਹੈ ਕਿ ਧੰਨ ਧੰਨ ਬਾਬਾ ਗੁਰਦਿੱਤਾ ਜੀ ਨਾਲ ਦੇ ਸਾਥੀ ਨਾਲ ਸ਼ਿਕਾਰ ਖੇਡਣ ਆਏ ਸਨ, ਤਾਂ ਉਹ ਇਸ ਜਗ੍ਹਾ 'ਤੇ ਪਹੁੰਚੇ ਤੇ ਇੱਥੇ ਇੱਕ ਜੰਗਲ ਟਾਈਪ ਜਿਹਾ ਹੁੰਦਾ ਜੀ, ਜਿਹੜੀ ਤੁਸੀਂ ਆਹ ਸਾਰੀ ਜਗ੍ਹਾ ਦੇਖਦੇ ਆ, ਉਸ ਵੇਲੇ ਸਾਰਾ ਇਹ ਬਹੁਤ ਕਹਿੰਦੇ ਜੰਗਲ ਹੀ ਜੰਗਲ ਹੁੰਦਾ ਸੀ ਤੇ ਇੱਥੇ ਇੱਕ ਛੱਪੜ ਹੁੰਦਾ ਸੀ। ਛੱਪੜ ਦੇ ਕੋਲ ਇੱਕ ਗਊ ਸੀ। ਸਾਰਾ ਜਿਹੜਾ ਪਿੰਡ ਸੀ, Jindwari ਪਹਿਲਾਂ ਨਾਮ ਹੋਰ ਸੀ। Jindwari ਦਾ ਇਤਿਹਾਸ ਵੀ ਬਾਬਾ ਗੁਰਦਿੱਤਾ ਜੀ ਦੇ ਨਾਲ ਮਿਲਦਾ ਜੁਲਦਾ ਵੀ ਇਹਨਾਂ ਦੇ ਨਾਂ ਤੋਂ ਬਾਅਦ 'ਚ Jindwari ਪਿਆ। ਅਤੇ ਛੱਪੜ ਹੁੰਦਾ ਸੀ, ਕਹਿੰਦੇ ਗਊ ਸੀ, ਗਊ ਪਾਣੀ ਪੀਂਦੀ ਸੀ ਤੇ ਉਹ ਸ਼ਿਕਾਰ ਖੇਡਦੇ ਸਮੇਂ ਜਦ ਸ਼ਿਕਾਰ ਖੇਡਿਆ ਤਾਂ ਸ਼ਿਕਾਰ ਕੇ ਜੰਗਲੀ ਜਾਨਵਰ ਦਾ ਕਰਨਾ ਸੀ, ਉਹ ਸ਼ਿਕਾਰ ਗਲਤ ਤਰੀਕੇ ਨਾਲ ਜਾਂ ਆਪਣੇ ਗਾਈਂ ਦਾ ਹੋ ਗਿਆ, ਗਾਈਂ ਦੀ ਮੌਕੇ 'ਤੇ ਹੀ ਮੌਤ ਹੋ ਗਈ ਤੇ ਉਹ ਪੰਡਤਾਂ ਨੇ ਵਿਰਲਾਪ ਕਰਨਾ ਸ਼ੁਰੂ ਕਰਤਾ ਤੇ ਉਹ ਬਾਬਾ ਜੀ ਨੂੰ ਮਾੜਾ ਚੰਗਾ ਕਹਿਣ ਲੱਗ ਪਏ। ਤੇ ਜਿਹੜਾ ਸਾਰਾ ਪਿੰਡ ਸੀ ਇਹ ਪੰਡਤਾਂ ਸੀ ਤੇ ਗੱਲ ਕਹਿੰਦੇ ਕਾਫੀ ਵੱਧ ਗਈ ਸੀ ਇਹ ਤੇ ਉਹਨਾਂ ਦੀ ਕਿ ਗੁਰੂ ਸਾਹਿਬ ਕੋਲ ਗੱਲ ਪਹੁੰਚੀ ਵੀ ਇੱਦਾਂ ਦਾ, ਤਾਂ ਬਾਬਾ ਜੀ ਨੇ ਕਿਹਾ ਤੁਹਾਨੂੰ ਇਹਦੇ ਬਦਲੇ, ਗਾਈਂ ਮਰੀ ਦੇ ਬਦਲੇ ਜਾਂ ਹੁਣ ਪੈਸੇ ਦੇ ਦਾਂ ਜਾਂ ਦੋ ਗਾਈਆਂ ਦੇ ਦਾਂ ਜਾਂ ਕੋਈ ਹੋਰ ਇੱਦਾਂ ਦੇ ਦੇ ਦਾਂ ਜਿਹਨਾਂ ਤੁਹਾਡਾ ਕੋਈ ਜਿਹੜਾ ਨੁਕਸਾਨ ਹੋਇਆ ਤੇ ਉਹ ਪੂਰਾ ਹੋ ਜਾਵੇ। ਤੇ ਉਹਨੇ ਕਿਹਾ ਜਦ ਬਾਅਦ 'ਚ ਕਿ ਜਾਂ ਕਹਿੰਦੇ ਗਾਈਂ ਜਿੰਦੀ ਕਰਕੇ ਦੇ ਦਿੰਦੇ ਆ। ਤੇ ਉਹ ਤੋਂ ਬਾਅਦ ਧੰਨ ਧੰਨ ਬਾਬਾ ਗੁਰਦਿੱਤਾ ਜੀ ਨੇ ਇਸ ਜਗ੍ਹਾ 'ਤੇ ਆ ਕੇ ਗਾਈਂ ਜਿੰਦੀ ਕੀਤੀ ਸੀ। ਉਹ ਮਰੀ ਗਾਂ ਦੇ ਵਿੱਚ ਫਿਰ ਜਾਨ ਪਾਤੀ ਸੀ। ਬਾਅਦ 'ਚ ਇਹ ਜਦ ਬਾਬਾ ਗੁਰਦਿੱਤਾ ਜੀ ਆਪਣੇ ਵਾਪਸ ਜਾਂਦੇ, ਕੀਰਤਪੁਰ ਸਾਹਿਬ ਜਾਂਦੇ ਆ, ਤਾਂ ਸਾਰੀ ਗੱਲ ਇਹ ਗੁਰੂ ਸਾਹਿਬ ਜੀ ਕੋਲ ਪਹੁੰਚਦੀ ਆ, ਛੇਵੇਂ ਪਾਤਸ਼ਾਹ ਕੋਲ ਪਹੁੰਚਦੀ ਆ। ਤੇ ਉਹਨੇ ਸਾਰੀ ਗੱਲ ਸੀ ਬਾਬਾ ਗੁਰਦਿੱਤਾ ਜੀ ਨੇ ਸਾਨੂੰ ਕਿ ਇੱਥੇ ਪੰਡਤਾਂ ਨੇ ਇੱਦਾਂ ਨਾਲ ਗਊ ਸਾਡੇ ਹੱਥੋਂ ਮਰ ਗਈ ਸੀ, ਉਹਨੇ ਵਿਰਲਾਪ ਕੀਤਾ ਤੇ ਸਾਨੂੰ ਉੱਥੇ ਮੁੜ ਕੇ ਮੁੜ ਜੀਂਦਾ ਕਰਨਾ ਪਿਆ।
ਤੇ ਜਿਹੜਾ Jindwari ਪਿੰਡ ਆ, Jindwari ਦਾ ਪਿੰਡ ਦਾ ਨਾਂ ਵੀ ਇਹ ਇਸ 'ਤੇ ਅਸਥਾਨ 'ਤੇ Jindwari ਦਾ ਪਿੰਡ ਦਾ ਨਾਂ ਵੀ ਮਿਲਦਾ ਜੁਲਦਾ ਹੈ। ਜਿੰਦ ਦਾ ਮਤਲਬ ਜਾਨ, ਬੜੀ ਦਾ ਮਤਲਬ ਜਾਨ ਵਿੱਚ ਪਾਤੀ ਜਾਂ Jindwari ਜਾਨ ਵਿੱਚ ਪਾ ਦੇਣਾ। ਤੇ ਇਸੇ ਸਥਾਨ ਤੋਂ ਬਾਅਦ 'ਚ ਇਹਦੇ ਪਿੰਡ ਦਾ ਨਾਮ Jindwari ਪੈ ਗਿਆ। ਪਿੰਡ ਵਿੱਚ ਜ਼ਿਆਦਾ ਜਿਹੜੀ ਵਸੋਂ ਆ ਸਾਰੀ ਹਿੰਦੂ ਪਰਿਵਾਰਾਂ ਦੀ, ਪੰਡਤ ਪਰਿਵਾਰਾਂ ਦੀ ਆ। ਸਿੱਖ ਜਿਹੜੀ ਪਰਿਵਾਰ ਆ ਉਹ ਹੈਗੇ ਆ ਘੱਟ ਮਾਤਰਾ ਵਿੱਚ ਇੱਥੇ ਰਹਿੰਦੇ ਆ ਜੀ। ਬਾਕੀ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਜੀ। ਨਾਲ ਇਹ ਸ਼੍ਰੋਮਣੀ ਕਮੇਟੀ ਦੇ ਅੰਡਰ ਆ ਜੀ ਇਹ। ਆ ਨਾਲ ਸਾਹਮਣੇ ਸਕੂਲ ਆ ਜੀ, ਤੇ ਇਹ ਵੀ ਸ਼੍ਰੋਮਣੀ ਕਮੇਟੀ ਅੰਡਰ ਆ। ਤੇ ਆਹ ਗੁਰਦੁਆਰਾ ਸਾਹਿਬ ਦੀ ਇਹ ਇਮਾਰਤ ਤੇ ਆਲੇ ਦੁਆਲੇ ਦਾ ਦੇਖੋ, ਤੇ ਇੱਕ ਸਰੋਵਰ ਬਣਾਇਆ ਇੱਥੇ। ਇਹ ਇੱਥੇ ਦਾ ਇਤਿਹਾਸ ਲਿਖਿਆ ਜੀ। ਇਹ ਗੁਰਦੁਆਰਾ ਸਾਹਿਬ ਬਾਬਾ ਗੁਰਦਿੱਤਾ ਜੀ। ਇਸ ਸਥਾਨ 'ਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੇ ਮੋਈ ਹੋਈ ਗਊ ਨੂੰ ਦੁਬਾਰਾ ਜੀਵਤ ਕੀਤਾ। ਇਸੇ ਕਰਕੇ ਇਸ ਨਗਰ ਦਾ ਨਾਮ Jindwari ਪਿਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਬਾਬਾ ਜੀ ਇੱਥੇ ਸੇਵਾਦਾਰ ਨੇ, ਇਹਨਾਂ ਦੇ ਕੋਲੋਂ ਆਪਾਂ ਇਤਿਹਾਸ ਸਰਵਣ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਪਾਵਨ ਪਵਿੱਤਰ ਸਥਾਨ ਹੈ, ਇਹ ਬਾਬਾ ਗੁਰਦਿੱਤਾ ਜੀ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਜੀ ਦੇ ਵੱਡੇ ਸੁਪੁੱਤਰ, ਜਿਨ੍ਹਾਂ ਦਾ ਜਨਮ 1613 ਈਸਵੀ ਨੂੰ ਭਾਈ ਡਰੋਲੀ ਨਗਰ ਵਿਖੇ ਜ਼ਿਲ੍ਹਾ ਮੋਗਾ ਦੇ ਵਿੱਚ ਹੋਇਆ। ਸੋ ਉਸ ਤੋਂ ਉਪਰੰਤ ਬਾਬਾ ਜੀ ਦਾ ਜਿਹੜਾ ਵਿਆਹ ਹੈ ਉਹ ਸੰਨ 1624 ਈਸਵੀ ਦੇ ਵਿੱਚ, ਸੰਨ 1624 ਦੇ ਵਿੱਚ ਰਾਮੇ ਸਿੱਲ ਦੀ ਸੁਪੁੱਤਰੀ ਬੀਬੀ ਨਿਹਾਲ ਕੌਰ ਜੀ ਦੇ ਨਾਲ ਹੋਇਆ ਔਰ ਸੰਨ 1626 ਦੇ ਵਿੱਚ ਬਾਬਾ ਗੁਰਦਿੱਤਾ ਜੀ ਪਾਸੋਂ ਛੇਵੇਂ ਪਾਤਸ਼ਾਹ ਜੀ ਨੇ ਇਹ ਕੀਰਤਪੁਰ ਸਾਹਿਬ ਨਗਰ ਵਸਾਇਆ। ਉਸ ਤੋਂ ਉਪਰੰਤ ਸੰਨ 1638 ਦੇ ਵਿੱਚ ਬਾਬਾ ਗੁਰਦਿੱਤਾ ਜੀ ਇਸ ਸਥਾਨ ਦੇ ਉੱਤੇ ਸ਼ਿਕਾਰ ਖੇਡਦੇ ਹੋਏ ਆਪਣੇ ਸਾਥੀਆਂ ਦੇ ਸਮੇਤ ਪਹੁੰਚੇ। ਇਸ ਸਥਾਨ ਤੇ ਸ਼ਿਕਾਰ ਖੇਡਦਿਆਂ ਹੋਇਆਂ ਬਾਬਾ ਜੀ ਦੇ ਸਾਥੀ ਪਾਸੋਂ ਇੱਕ ਗਊ ਜਿਹੜੀ ਹੈ ਉਹ ਗੋਲੀ ਦੇ ਨਾਲ ਨਿਸ਼ਾਨਾ ਬਣ ਕੇ ਉਹਦੀ ਮੌਤ ਹੋ ਗਈ। ਸੋ ਇਸ ਸਥਾਨ ਦੇ ਵਿੱਚ ਬਾਬਾ ਗੁਰਦਿੱਤਾ ਜੀ ਨੇ ਉਹ ਗਊ ਜਿਹੜੀ ਹੈ, ਉਸ ਗਊ ਨੂੰ ਜਿਉਂਦਾ ਕਰ ਦਿੱਤਾ ਆਪਣੀ ਆਤਮ ਸੱਤਿਆ ਦੇ ਨਾਲ। ਸੋ ਉਸ ਤੋਂ ਉਪਰੰਤ ਜਦੋਂ ਬਾਬਾ ਗੁਰਦਿੱਤਾ ਜੀ ਆਪਣੇ ਘਰ ਕੀਰਤਪੁਰ ਸਾਹਿਬ ਵਿਖੇ ਪਹੁੰਚੇ, ਸੋ ਛੇਵੇਂ ਪਾਤਸ਼ਾਹ ਜੀ ਨੇ ਉਹਨਾਂ ਨਾਲ ਇਤਰਾਜ਼ ਜ਼ਾਹਿਰ ਕੀਤਾ। ਸੋ ਉਸ ਤੋਂ ਉਪਰੰਤ ਫਿਰ ਬਾਬਾ ਗੁਰਦਿੱਤਾ ਜੀ ਨੇ ਆਪਣੇ ਪਿਤਾ ਜੀ ਦਾ ਹੁਕਮ ਮੰਨ ਕੇ ਆਪਣਾ ਜਿਹੜਾ ਸਰੀਰ ਹੈ ਉਹ ਕੀਰਤਪੁਰ ਸਾਹਿਬ ਵਿਖੇ ਜੋ ਪਾਵਨ ਪਵਿੱਤਰ ਸਥਾਨ ਹੈ, ਉਸ ਸਥਾਨ ਤੇ ਛੱਡਿਆ। ਸੋ ਇਹ ਬਾਬਾ ਗੁਰਦਿੱਤਾ ਜੀ ਦਾ ਪਾਵਨ ਪਵਿੱਤਰ ਸਥਾਨ ਹੈ ਜੀ। ਸੰਗਤਾਂ ਇਸ ਸਥਾਨ ਤੇ ਦਰਸ਼ਨ ਕਰਕੇ ਆਪਣਾ ਜਨਮ ਸਫਲਾ ਕਰਦੀਆਂ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਤਾਂ ਫਿਰ ਗੁਰੂ ਸਾਹਿਬ ਨੇ ਕਿਹਾ ਸੀ, ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਪੈਣੀਆਂ ਤੇ ਤੁਹਾਨੂੰ ਗੁਰੂ ਘਰ ਦੀ ਮਰਿਆਦਾ ਰੱਖਣੀ ਪੈਣੀ ਆ, ਜਿਹੜਾ ਤੁਸੀਂ ਕਰਾਮਾਤ ਹੈ ਸਿੱਖ ਧਰਮ ਦੇ ਵਿੱਚ ਨਹੀਂ ਆ। ਤੇ ਤੁਸੀਂ ਦਰਸ਼ਨ ਕੀਤੇ ਹੋਣੇ ਆ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਦੇ, ਜੋ ਬਾਬਾ ਬੁੱਢੜ ਸ਼ਾਹ ਦੀ ਜਗ੍ਹਾ ਦੇ ਕੋਲ ਆ, ਤੇ ਕੀਰਤਪੁਰ ਸਾਹਿਬ ਕੋਲ। ਤੇ ਬਾਬਾ ਜੀ ਨੇ ਉਸ ਜਗ੍ਹਾ ਤੇ ਸਥਾਨ ਲਾਇਆ ਸੀ, ਉਸ ਜਗ੍ਹਾ ਤੇ ਆ ਕੇ ਬੈਠ ਗਏ ਸਨ ਤੇ ਕਹਿੰਦੇ ਬਾਬਾ ਜੀ ਨੇ ਉੱਥੇ ਆਪਣਾ ਸਰੀਰ ਤਿਆਗ ਦਿੱਤਾ ਸੀ ਤੇ ਜੋਤੀ ਜੋਤ ਸਮਾ ਗਏ ਸਨ। ਇਹ ਬਾਬਾ ਗੁਰਦਿੱਤਾ ਜੀ ਦਾ ਇਤਿਹਾਸ ਆ ਜੀ। ਇੱਥੇ ਜਿੰਦ ਦੇ ਬਦਲੇ ਜਿੰਦ ਦੇਣੀ ਪੈਂਦੀ ਆ, ਕੋਈ ਕਰਾਮਾਤ ਨਹੀਂ ਆਪਾਂ ਕਰ ਸਕਦੇ ਸਿੱਖ ਧਰਮ ਦੇ ਵਿੱਚ। ਇਸ ਜਗ੍ਹਾ ਦੇ ਚਮਤਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਇਹ। ਤੇ ਜੇ ਤੁਸੀਂ ਕਿਸੇ ਪ੍ਰਾਣੀ ਦੀ ਜਾਨ ਬਚਾਉਂਦੇ ਆਪਣੀ ਕਰਾਮਾਤ ਦਿਖਾ ਕੇ ਤੇ ਆਪਣੀ ਸ਼ਕਤੀਆਂ ਦਾ ਕੋਈ ਪ੍ਰਯੋਗ ਕਰਕੇ, ਤੇ ਤੁਹਾਨੂੰ ਜਾਨ ਦੇ ਬਦਲੇ ਜਾਨ ਦੇਣੀ ਪੈਂਦੀ ਆ। ਤੇ ਸਿੱਖ ਧਰਮ ਦੇ ਵਿੱਚ ਸ਼ਾਇਦ ਤੁਸੀਂ ਇੱਕ ਹੋਰ ਇੱਦਾਂ ਦੀ ਘਟਨਾ ਦੇਖੀ ਹੋਊਗੀ, ਜਦ ਆਪਾਂ ਹਰਿਮੰਦਰ ਸਾਹਿਬ ਜੀ ਦਰਸ਼ਨ ਕਰਨ ਜਾਂਦੇ ਆ ਤਾਂ ਇਹ ਆਪਾਂ ਜਾਈਦਾ ਤਾਂ ਸੱਜੇ ਹੱਥ ਇਹ ਮੱਥਾ ਟੇਕਦਾ ਪਰਲੇ ਪਾਸੇ ਬਾਬਾ ਅਟੱਲ ਰਾਏ ਜੀ ਦੀ ਜਗ੍ਹਾ ਆ, ਤੇ ਉੱਥੇ ਬਾਬਾ ਅਟੱਲ ਰਾਏ ਜੀ ਸੇਮ ਇੱਦਾਂ ਕਰਾਮਾਤ ਦਿਖਾ ਕੇ ਉੱਥੇ ਜਿੰਦਾ ਕੀਤਾ ਸੀ। ਬਾਅਦ 'ਚ ਉਹਨਾਂ ਨੂੰ ਵੀ ਆਪਣੀ ਜਾਨ ਦੇਣੀ ਪਈ ਸੀ। ਤੇ ਇਹ ਸਥਾਨ ਬਾਬਾ ਗੁਰਦਿੱਤਾ ਜੀ ਯਾਦ 'ਚ ਤੁਹਾਨੂੰ ਦੱਸਿਆ ਹੀ ਆ। ਤੇ ਇਸ ਸਥਾਨ ਦੇ ਬਾਰੇ ਬਾਬਾ ਗੁਲਾਬ ਸਿੰਘ ਦੱਸਿਆ ਸੀ, ਜਿਹੜੇ ਉਹਨਾਂ ਨੇ ਇਤਿਹਾਸ ਲਿਖਿਆ ਜੀ ਇੱਥੇ ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਵੀ ਆਏ ਸਨ, ਪਰ ਇਹਦੇ ਬਾਰੇ ਕੋਈ ਪ੍ਰਤੱਖ ਸਬੂਤ ਨਹੀਂ ਮਿਲਦੇ ਹੈਗੇ। ਉਹਨੇ ਆਪਣੇ ਲਿਖਿਆ ਜੀ ਇੱਥੇ ਜਾਂ ਭਲਾਣ ਤੋਂ ਹੁੰਦੇ ਹੋਏ ਇਸ ਜਗ੍ਹਾ ਤੇ ਆ ਕੇ ਦਰਸ਼ਨ ਕੀਤੇ ਸਨ ਗੁਰੂ ਗੋਬਿੰਦ ਸਿੰਘ ਜੀ ਨੇ। ਆਪਣੇ ਜਿਹੜੇ ਸਿੱਖ ਕੌਮ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਆ, ਉਹਨਾਂ ਦੇ ਦਰਸ਼ਨ ਕਰਦੇ ਰਿਹਾ ਕਰੋ ਕਿ ਮੈਨੂੰ ਲੱਗਦਾ ਨਹੀਂ ਇੱਥੇ ਸੰਗਤ ਜਿੰਨੀ ਉਹਨਾਂ ਦੀ ਲੋਕਲ ਸੰਗਤ ਆਉਂਦੀ ਹੈ ਕਿ ਜਦ ਵੀ ਆਪਾਂ ਧੰਨ ਧੰਨ ਬਾਬਾ ਗੁਰਦਿੱਤਾ ਜੀ ਦਾ ਇਹ ਨਾਮ ਲੈਂਦੇ ਆ, ਇਹ ਅੱਖਾਂ ਮੂਹਰੇ ਜਾਂ ਦਿਮਾਗ 'ਚ ਨਾਮ ਆਉਂਦਾ, ਮਨ 'ਚ ਨਾਮ ਆਉਂਦਾ, ਤਾਂ ਆਟੋਮੈਟਿਕ ਸਾਨੂੰ ਇਹ ਜਿਹੜਾ ਕੀਰਤਪੁਰ ਸਾਹਿਬ ਗੁਰਦੁਆਰਾ ਸਾਹਿਬ ਆ, ਉਹਦੇ ਦਰਸ਼ਨ ਸਾਰੇ ਹੋਣ ਲੱਗ ਪੈਂਦੇ ਹਨ। ਤੇ ਇਹ ਵੀ ਜਿਹੜਾ ਗੁਰਦੁਆਰਾ ਸਾਹਿਬ ਆ, ਇਹ ਉਹਨਾਂ ਦੀ ਯਾਦ 'ਚ ਸਥਿਤ ਆ। ਤੇ ਇੱਕ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਗੁਰਦਿੱਤਾ ਜੀ ਦਾ ਚਾਂਦਪੁਰ ਰੁੜਕੀ ਤੇ ਗੜ੍ਹਸ਼ੰਕਰ ਦੇ ਕੋਲ ਸਥਿਤ ਆ।
ਤੇ ਮੈਨੂੰ ਲੱਗਦਾ ਸ਼ਾਇਦ ਬਹੁਤ ਘੱਟ ਸਿੱਖ ਸੰਗਤ ਨੂੰ ਪਤਾ ਹੋਊਗਾ ਕਿ ਜਿਹੜਾ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਗੁਰਦਿੱਤਾ ਜੀ ਦਾ, ਤੇ ਉਹ ਵੀ ਇਸ ਜਗ੍ਹਾ ਤੇ ਹੈਗਾ ਆ। ਠੀਕ ਆ ਜੀ। ਤੇ ਆਪਣੇ ਇਤਿਹਾਸ ਵਿੱਚ ਜਿਹੜਾ ਪਿਛਲੀ ਵੀਡੀਓ ਮੈਂ ਆਪਾਂ ਅੜੀਸਰ ਸਾਹਿਬ ਗੁਰਦੁਆਰਾ ਸਾਹਿਬ ਦੀ ਕੀਤੀ ਸੀ, ਉਹ 'ਚ ਦੱਸਿਆ ਸੀ ਨਾ ਕਿ ਗੁਰਦੁਆਰਾ ਸਾਹਿਬ ਉਹ 'ਚ ਜਦੋਂ ਵੀ ਆਪਣੇ ਇੱਕ ਕਈ ਗੱਲਾਂ ਇੱਦਾਂ ਦੀਆਂ ਕਾਫੀ ਪ੍ਰਚਲਿਤ ਹੋ ਜਾਂਦੀਆਂ, ਪਰ ਸਾਨੂੰ ਇਹ ਨਹੀਂ ਪਤਾ ਹੁੰਦਾ ਵੀ ਉਹ ਜਗ੍ਹਾ ਕਿੱਥੇ ਆ, ਵੀ ਉਹ ਜਿਹੜਾ ਦਰਸ਼ਨ ਸਥਾਨ ਆ ਉਹ ਕਿੱਥੇ ਆ। ਜਿੱਦਾਂ ਗੁਰੂ ਸਾਹਿਬ ਦਾ ਘੋੜਾ ਸੀ, ਆਪਣੇ ਇਹ ਗੱਲ ਤਾਂ ਕਾਫੀ ਸੀ ਵੀ ਉਹ ਤੰਬਾਕੂ ਦੇ ਖੇਤਾਂ ਵਿੱਚੋਂ ਨਹੀਂ ਲੰਘਿਆ, ਉਹਨੇ ਜਵਾਬ ਦਿੱਤਾ ਵੀ ਮੈਂ ਗਾਹਾਂ ਨਹੀਂ ਜਾਣਾ, ਗਾਹਾਂ ਤੰਬਾਕੂ ਦੇ ਖੇਤ ਆ। ਇਸੇ ਤਰ੍ਹਾਂ ਹੀ ਇਸ ਜਗ੍ਹਾ 'ਤੇ ਗੁਰਦੁਆਰਾ ਸਾਹਿਬ ਜਿੱਥੇ ਸਥਿਤ ਆ, ਤੇ ਮਰੀ ਗਾਂ ਨੂੰ ਜਿੰਦਾ ਕੀਤਾ ਸੀ। ਇਹ ਤਾਂ ਗੱਲ ਦਾ ਪਤਾ ਸੀ ਕਾਫੀ, ਮੈਂ ਪਹਿਲਾਂ ਵੀ ਸੁਣਿਆ ਸੀ ਜਿੱਦਾਂ, ਪਰ ਇਹ ਹੀ ਨਹੀਂ ਪਤਾ ਸੀ ਤੇ ਇਹ ਜਗ੍ਹਾ ਇੱਥੇ ਸਥਿਤ ਆ। ਤੇ ਇੱਥੇ ਹੁਣ ਨਾਲ ਦੇ ਪਿੰਡ ਆਏ ਸੀ ਤਾਂ ਦਰਸ਼ਨ ਦੀਦਾਰ ਕਰਕੇ ਸ਼ਾਮ ਦੇ 6:30 ਵਜੇ ਹੋ ਗਿਆ, ਦਿਨ ਵੀ ਢਲ ਗਿਆ, ਤਾਂ ਦਰਸ਼ਨ ਕਰ ਸੰਗਤ ਵੀ ਹੁਣ ਰਹਿਰਾਸ ਸਾਹਿਬ ਦਾ ਟਾਈਮ ਹੋਣ ਲੱਗਾ ਜੀ, ਸੰਗਤ ਵੀ ਆ ਰਹੀ ਹੈ ਹੁਣ ਤੇ ਅੰਦਰ ਪਾਠ ਵੀ ਸ਼ੁਰੂ ਹੋਣ ਲੱਗਾ। ਬਾਕੀ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇਹ ਤੁਹਾਨੂੰ ਦਰਸ਼ਨ ਕਰਾਏ ਜੀ ਗੁਰਦੁਆਰਾ ਸਾਹਿਬ Jindwari ਦੇ, ਜੋ ਵੀ ਧੰਨ ਧੰਨ ਬਾਬਾ ਗੁਰਦਿੱਤਾ ਜੀ ਦੀ ਯਾਦ 'ਚ ਬਣਿਆ ਹੈ। ਤੇ ਆਪਣੀ ਜਿੰਨੀ ਵੀ ਸੰਗਤ ਦੇਖ ਰਹੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪੇ ਕੰਨ ਹੋਰ ਗੁਰਦੁਆਰਾ ਸਾਹਿਬ ਦਰਸ਼ਨ ਕਰਦੇ ਹਾਂ, ਤੁਹਾਨੂੰ ਵੀਡੀਓ ਉਹ ਵੀ ਜਲਦੀ ਲੈ ਕੇ ਆਉਂਦੇ ਹਾਂ।